ਆਮ ਆਦਮੀ ਪਾਰਟੀ ਬਲਾਕ ਸੰਮਤੀ ਜ਼ੋਨ ਪਿੰਡ ਢੰਡਾ ਤੋਂ ਉਮੀਦਵਾਰ ਸੁਨੀਤਾ ਰਾਣੀ ਅਤੇ ਜ਼ਿਲ੍ਹਾ ਪ੍ਰੀਸ਼ਦ ਉਮੀਦਵਾਰ ਮਨਪ੍ਰੀਤ ਕੌਰ ਦੇ ਹੱਕ ਵਿੱਚ ਪਿੰਡ ਪਿੰਡ ਢੰਡਾ ਵਿਖੇ ਆਮ ਆਦਮੀ ਪਾਰਟੀ ਵੱਲੋਂ ਇੱਕ ਭਰਵੀਂ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਸੰਗਠਨ ਇੰਚਾਰਜ ਸੰਜੇ ਅਟਵਾਲ, ਚੇਅਰਮੈਨ ਰੌਸ਼ਨ ਲਾਲ ਰੋਸ਼ੀ, ਕੁਲਵਿੰਦਰ ਸਿੰਘ ਸਮੇਤ ਪਾਰਟੀ ਦੀ ਹੋਰ ਲੀਡਰਸ਼ਿਪ ਪੁੱਜੀ। ਇਸ ਮੌਕੇ ਸੰਗਠਨ ਇੰਚਾਰਜ ਸੰਜੇ ਅਟਵਾਲ, ਚੇਅਰਮੈਨ ਰੌਸ਼ਨ ਲਾਲ ਰੋਸ਼ੀ ਅਤੇ ਬਲਾਕ ਪ੍ਰਧਾਨ ਸੁੱਖਾ ਵਡਾਲਾ ਨੇ ਸਮੂਹ ਵੋਟਰਾਂ ਨੂੰ ਅਪੀਲ ਕਰਦਿਆਂ ਚੌਦਾਂ ਦਸੰਬਰ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਝਾੜੂ ਦੇ ਨਿਸ਼ਾਨ ਤੇ ਪਾ ਕੇ ਦੋਨੋਂ ਉਮੀਦਵਾਰਾਂ ਨੂੰ ਕਾਮਯਾਬ ਬਣਾਉਣ ਦੀ ਅਪੀਲ ਕੀਤੀ।
ਅੱਜ ਪਿੰਡ ਢੰਡਾ ਜ਼ੋਨ ਡੋਰ ਟੂ ਡੋਰ ਕਰਦੇ ਹੋਏ ਪਿੰਡ ਦੇ ਸਾਡੇ ਕੈਂਡੀਡੇਟ ਆਮ ਆਦਮੀ ਪਾਰਟੀ ਤੋਂ ਸ਼੍ਰੀ ਸੁਨੀਤਾ ਜੀ ਅਤੇ ਜ਼ਿਲ੍ਹਾ ਪ੍ਰੀਸ਼ਦ ਤੋਂ ਮਨਪ੍ਰੀਤ ਜੀ, ਇਹ ਆਮ ਆਦਮੀ ਪਾਰਟੀ ਦੇ ਸਾਡੇ ਕੈਂਡੀਡੇਟ ਆ। ਅਸੀਂ ਸਾਰੇ ਪਿੰਡ ਢੰਡਾ ਨਿਵਾਸੀਆਂ ਨੂੰ ਬੇਨਤੀ ਆ ਬੇਨਤੀ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਦੇ ਚੌਦਾਂ ਤਰੀਕ ਨੂੰ ਝਾੜੂ ਦੇ ਨਿਸ਼ਾਨ ਤੇ ਵੋਟ ਪਾ ਕੇ ਇਹਨਾਂ ਦੋਨਾਂ ਸਾਡੇ ਕੈਂਡੀਡੇਟਾਂ ਨੂੰ ਕਾਮਯਾਬ ਕਰੋ। ਧੰਨਵਾਦ।
ਅੱਜ ਪਿੰਡ ਢੰਡਾ ਵਿਖੇ ਆਮ ਆਦਮੀ ਪਾਰਟੀ ਦੀ ਇੱਕ ਬਹੁਤ ਹੀ ਵਿਸ਼ਾਲ ਚੋਣ ਰੈਲੀ ਸਾਡੇ ਆਮ ਆਦਮੀ ਪਾਰਟੀ ਦੇ ਸੰਗਠਨ ਇੰਚਾਰਜ ਸ਼੍ਰੀ ਸੰਜੇ ਅਟਵਾਲ ਜੀ ਦੀ ਪ੍ਰਧਾਨਗੀ ਹੇਠ ਹੋਈ ਆ ਅਤੇ ਇਸੇ ਹੀ ਨਗਰ ਦੇ ਸਾਬਕਾ ਪੰਚ ਸਰਦਾਰ ਗੁਰਦਿਆਲ ਸਿੰਘ ਜੀ, ਇਹਨਾਂ ਨੇ ਇਸ ਮੀਟਿੰਗ ਦਾ ਬਹੁਤ ਹੀ ਬਾਖੂਬੀ ਜਿਹੜਾ ਇੱਕ ਆਯੋਜਨ ਕੀਤਾ। ਤੇ ਮੈਂ ਆਮ ਆਦਮੀ ਪਾਰਟੀ ਦਾ ਇੱਕ ਵਲੰਟੀਅਰ ਹੋਣ ਦੇ ਨਾਤੇ ਪਿੰਡ ਢੰਡਾ ਦੇ ਜਿੰਨੇ ਵੀ ਵੋਟਰ ਨੇ, ਉਹਨਾਂ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਤੁਹਾਡੇ ਇਸ ਢੰਡਾ ਜ਼ੋਨ ਤੋਂ, ਤੁਹਾਡੇ ਢੰਡਾ ਪਿੰਡ ਵੀ ਉਸ ਦੇ ਵਿੱਚ ਆਉਂਦਾ ਆ, ਇਸ ਬਲਾਕ ਸੰਮਤੀ ਤੋਂ ਸਾਡੀ ਵੱਡੀ ਭੈਣ ਸਤਿਕਾਰਯੋਗ ਸੁਨੀਤਾ ਰਾਣੀ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ ਆ, ਤੇ ਇਸੇ ਤਰ੍ਹਾਂ ਹੀ ਬੰਡਾਲਾ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ election Aam Aadmi Party ਦੇ ਚੋਣ ਨਿਸ਼ਾਨ ਤੇ ਲੜ ਰਿਹਾ ਹੈ ਸਾਡੀ ਵੱਡੀ ਭੈਣ ਮਨਪ੍ਰੀਤ ਕੌਰ, ਜਿਨ੍ਹਾਂ ਦਾ ਵੀ ਚੋਣ ਨਿਸ਼ਾਨ ਝਾੜੂ ਹੈ।
Hello hello mic check, hello mic check, hello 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 hello.
ਸੋ ਕਹਿਣ ਦਾ ਮਤਲਬ ਭਾਵ ਇਹੀ ਆ ਕਿ ਚੌਦਾਂ ਦਸੰਬਰ ਨੂੰ ਆਮ ਆਦਮੀ ਪਾਰਟੀ ਦੇ ਚੋਣ ਨਿਸ਼ਾਨ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੀਏ। ਸੋ ਇੰਨੀ ਹੀ ਬੇਨਤੀ ਨੂੰ ਕਬੂਲ ਕਰਨਾ। ਪਿੰਡ ਢੰਡਿਆ ਦੇ ਜਿੰਨੇ ਵੀ ਨਿਵਾਸੀ ਨੇ, ਜਿੰਨੇ ਵੀ ਵੋਟਰ ਨੇ, ਅਸੀਂ ਉਹਨਾਂ ਦੇ ਧੰਨਵਾਦੀ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਢੰਡਾ ਵਿਖੇ ਅੱਜ ਇੱਕ ਵਿਸ਼ਾਲ ਜਿਹੜੀ ਅ, ਮੀਟਿੰਗ ਕੀਤੀ ਗਈ ਆ। ਇਹ ਮੀਟਿੰਗ ਅ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਜਿਹੜੀ ਚੋਣਾਂ ਆ, ਉਹਨਾਂ ਦੇ ਆਧਾਰ ਤੇ ਕੀਤੀ ਗਈ ਆ। ਤੇ ਪਿੰਡ ਢੰਡਾ ਦੇ ਵਿੱਚ ਅੱਜ ਅਪੀਲ ਕੀਤੀ ਆ ਜਿਹੜੇ ਸਾਡੇ ਬਲਾਕ ਸੰਮਤੀ ਅ, ਢੰਡਾ ਜ਼ੋਨ ਤੋਂ ਭੈਣ ਸਾਡੀ ਅ, Sunita ਰਾਣੀ ਜੀ ਤੇ ਜ਼ਿਲ੍ਹਾ ਪ੍ਰੀਸ਼ਦ ਅ, ਜ਼ੋਨ ਬੰਡਾਲਾ ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਿਹਾ ਹੈ ਮੇਰੇ ਧਰਮ ਪਤਨੀ ਮਨਪ੍ਰੀਤ ਕੌਰ ਜੀ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ ਆ।
Hello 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 hello.
ਤੇ ਅੱਜ ਢੰਡਾ ਵਾਸੀਆਂ ਨੂੰ ਅਸੀਂ ਮੀਟਿੰਗ ਜਿਹੜੀ ਅਪੀਲ ਕੀਤੀ ਆ ਕਿ ਜਿਹੜੀ ਇੱਕ ਇੱਕ ਜਿਹੜੀ ਤੁਹਾਡੀ ਕੀਮਤੀ ਵੋਟ ਆ, ਉਹ ਚੌਦਾਂ ਤਰੀਕ ਨੂੰ ਜਿਹੜੀ ਝਾੜੂ ਦੇ ਨਿਸ਼ਾਨ ਤੇ ਪਾ ਕੇ ਤੇ ਇਹਨਾਂ ਨੂੰ ਜਿਹੜਾ ਕਾਮਯਾਬ ਕਰੋ। ਜੇ ਇਹਨਾਂ ਦੀ ਕਾਮਯਾਬੀ ਹੋਊਗੀ ਤੇ ਤੁਹਾਡੇ ਜਿਹੜਾ ਪਿੰਡ ਦਾ ਜਿਹੜਾ ਉਹ ਵਿਕਾਸ ਆ, ਉਹ ਤੇਜ਼ੀ ਦੇ ਨਾਲ ਹੋਵੇਗਾ। ਤੇ ਅੱਜ ਇੱਥੇ ਅਪੀਲ ਕਰਨ ਲਈ ਸਾਡੇ ਨਾਲ ਸਾਡੇ ਅਹ, ਜਿਹੜੇ ਜ਼ੋਨ ਦੇ ਇੰਚਾਰਜ ਰੋਸ਼ਨ ਲਾਲ ਰੋਸ਼ੀ ਜੀ, ਸਾਡੇ ਸੰਗਠਨ ਇੰਚਾਰਜ ਸੰਜੇ ਅਟਵਾਲ ਜੀ, ਪਰਮਿੰਦਰ ਨੌਰਾ ਜੀ, ਸਾਡੇ ਵੱਖ-ਵੱਖ ਬਲਾਕਾਂ ਦੇ ਬਲਾਕ ਪ੍ਰਧਾਨ ਮਨਦੀਪ ਮੱਲਨ ਜੀ, ਅਵਤਾਰ ਸਿੰਘ ਬੰਸੀਆਂ ਤੇ ਨਾਲ ਸਾਡੇ ਰੀੜ੍ਹ ਦੀ ਹੱਡੀ ਸਾਡੇ ਅਹ, ਸੰਘ ਢੇਸੀਆਂ ਤੋਂ ਲਖਵੀਰ ਸਿੰਘ ਬਿੱਟਾ ਜੀ, ਜਿਨ੍ਹਾਂ ਨੇ ਸਾਰਿਆਂ ਨੇ ਇਸ ਨਗਰ ਨੂੰ ਜਿਹੜੀ ਅਪੀਲ ਕੀਤੀ ਆ ਕਿ ਜਿਹੜੇ ਆਉਣ ਵਾਲੀ ਚੌਦਾਂ ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਆਪਣੀ ਜਿਹੜੀ ਝਾੜੂ ਦੇ ਨਿਸ਼ਾਨ ਤੇ ਪਾਈ ਜਾਵੇ, ਤਾਂ ਜੋ ਅਹ, ਸਰਕਾਰ ਦੇ ਹੱਥ ਮਜ਼ਬੂਤ ਹੋ ਸਕਣ। ਧੰਨਵਾਦ ਜੀ।